ਇਹ ਪਬਲਿਕ ਹੈ, ਇਹ ਲੋਕਾਂ ਦਾ ਮੂਡ ਨਹੀਂ ਜਾਣਦੇ। ਇਹ ਜਦੋਂ ਇਕੱਠੇ ਹੋ ਜਾਂਦੇ ਆ, ਫਿਰ ਪਤਾ ਨਹੀਂ ਕਦੋਂ ਲੋਕ ਮੂਡ ਬਣਾਉਂਦੇ ਆ ਤੇ ਫਿਰ ਇੱਕ ਥਾਂ ਹੀ ਹੋ ਜਾਂਦੇ ਆ, ਫਿਰ ਆ ਜਾਓ ਫਿਰ ਸਾਡੇ ਨਾਲ। ਸੋ ਇਸ ਕਰਕੇ ਲੋਕਾਂ ਨੂੰ ਇਹ ਟਿੱਚ ਸਮਝਦੇ ਸੀ, ਟਿੱਚ। ਸੋ ਇਸ ਕਰਕੇ ਇਹ ਫਰਕ ਹੈ। ਅਸੀਂ ਤਾਂ ਆਮ ਬੰਦੇ ਆ ਤੁਹਾਡੇ ਘਰਾਂ ਦਾ। ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ? ਮੈਨੂੰ ਗਾਲਾਂ ਕਿਉਂ ਦਿੰਦੇ ਆ? ਕੀ ਪ੍ਰੋਬਲਮ ਹੈ? ਗਾਲਾਂ ਕੌਣ ਕੌਣ ਦਿੰਦੇ ਆ? ਜਿਨ੍ਹਾਂ ਦੀਆਂ ਕੁਰਸੀਆਂ ਖੋਹੀਆਂ ਨੇ, ਬਾਜਵਾ, ਸਿੱਧੂ, ਇੱਕ ਸੁਖਬੀਰ, ਇੱਕ ਮਜੀਠੀਆ, ਚਾਰ ਪੰਜ ਪੰਜ ਗਾਲਾਂ ਦਿੰਦੇ ਆ। ਕੀ ਗੱਲ ਜੀ? ਇਹਨਾਂ ਨੂੰ ਕੀ ਕਹਿਤਾ ਮੈਂ? ਕੋਈ ਵੱਟ ਦਾ ਰੌਲਾ ਮੇਰਾ ਇਹਨਾਂ ਨਾਲ? ਮੇਰਾ ਕੋਈ ਚੱਕਰ ਹੈ ਇਹਨਾਂ ਨਾਲ? ਨਾ, ਇਹਨਾਂ ਨੂੰ ਤੁਸੀਂ ਹਰਾਤਾ। ਇਹਨਾਂ ਨੂੰ ਐ ਸੀ ਆਹ ਕੁਰਸੀਆਂ ਤੇ ਅਸੀਂ ਬਹਿੰਦੇ ਹੁੰਨੇ ਆ, ਆਹ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਪਰ ਇਹਨਾਂ ਨੂੰ ਦੁੱਖ ਇਹ ਹੈ ਕਿ ਪਿੰਡਾਂ 'ਚੋਂ ਆ ਕੇ ਮੈਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ, ਟੋਭਿਆਂ 'ਚ ਗੁੱਲੀ ਡੰਡਾ ਖੇਡਣ ਵਾਲੇ, ਸਾਈਕਲ ਦੀ ਅੱਧੀ ਕੈਂਚੀ, ਪੂਰੀ ਕੈਂਚੀ ਤੇ ਫਿਰ ਕਾਠੀ ਸਿੱਖ ਕੇ 10ਵੀਆਂ 12ਵੀਆਂ ਕਰਨ ਵਾਲੇ ਮੁੰਡੇ ਮੁੱਖ ਮੰਤਰੀਆਂ ਤੇ ਮੰਤਰੀਆਂ ਦੀਆਂ ਕੁਰਸੀਆਂ ਤੇ ਬਹਿ ਗਏ। ਆਹ ਦੁੱਖ ਆ ਬਸ ਇਹਨਾਂ ਨੂੰ, ਹੋਰ ਕੋਈ ਆਹ ਦੁੱਖ ਆ, ਹੋਰ ਕੋਈ ਦੁੱਖ ਨਹੀਂ ਹੈ। ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਕਹਿੰਦੇ ਜੀ ਆ ਗੋਇੰਦਵਾਲ ਵਾਲਾ, ਉਹ ਨਵਜੋਤ ਸਿੱਧੂ ਚੰਗਾ ਭਲਾ ਵਧੀਆ ਸਕੂਲਾਂ 'ਚ ਪੜ੍ਹਿਆ ਲਿਖਿਆ, ਕਹਿੰਦਾ 6000 ਕਰੋੜ ਦਾ ਕਰਜ਼ਾ ਇਹਦੇ ਨਾਲ ਹੀ ਆ ਗਿਆ। ਕਿੱਥੋਂ ਆ ਗਿਆ ਭਾਈ? ਚੱਲ ਗੱਲ ਕਰ ਸਾਡੇ ਨਾਲ। 1080 ਕਰੋੜ 'ਚ ਖਰੀਦਿਆ, 540 ਮੈਗਾਵਾਟ ਦਾ, 2 ਕਰੋੜ ਪਰ ਮੈਗਾਵਾਟ ਦਾ, ਦੁਨੀਆ ਦਾ, ਨਾਟ ਦੇਸ਼ ਦਾ, ਦੁਨੀਆ ਦਾ ਸਭ ਤੋਂ ਸਸਤਾ ਥਰਮਲ ਪਲਾਂਟ ਖਰੀਦਿਆ ਆਪਾਂ ਨੇ ਦੁਨੀਆ ਦਾ, ਔਰ ਚੱਲਦਾ ਹੈ। ਜੇ ਅੱਜ ਲਾਉਣ ਲੱਗੀਏ, 4 ਸਾਲਾਂ ਨੂੰ ਨਵਾਂ ਲੱਗੂਗਾ 8.5 ਕਰੋੜ ਇੱਕ ਮੈਗਾਵਾਟ ਦਾ, ਯਾਨੀ ਕਿ 5500, 5000 ਤੋਂ 5500 ਕਰੋੜ ਦਾ ਪਊਗਾ 4 ਸਾਲਾਂ ਬਾਅਦ। ਕਿੱਥੇ? ਇਹ ਪਬਲਿਕ ਹੈ, ਇਹ ਲੋਕਾਂ ਦਾ ਮੂਡ ਨਹੀਂ ਜਾਣਦੇ। ਇਹ ਜਦੋਂ ਇਕੱਠੇ ਹੋ ਜਾਂਦੇ ਆ, ਫਿਰ ਪਤਾ ਨਹੀਂ ਕਦੋਂ ਲੋਕ ਮੂਡ ਬਣਾਉਂਦੇ ਆ ਤੇ ਫਿਰ ਇੱਕ ਥਾਂ ਹੀ ਹੋ ਜਾਂਦੇ ਆ, ਫਿਰ ਆ ਜਾਓ ਫਿਰ ਸਾਡੇ ਨਾਲ। ਸੋ ਇਸ ਕਰਕੇ ਲੋਕਾਂ ਨੂੰ ਇਹ ਟਿੱਚ ਸਮਝਦੇ ਸੀ, ਟਿੱਚ। ਸੋ ਇਸ ਕਰਕੇ ਇਹ ਫਰਕ ਹੈ। ਅਸੀਂ ਤਾਂ ਆਮ ਬੰਦੇ ਆ ਤੁਹਾਡੇ ਘਰਾਂ ਦਾ। ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ? ਮੈਨੂੰ ਗਾਲਾਂ ਕਿਉਂ ਦਿੰਦੇ ਆ? ਕੀ ਪ੍ਰੋਬਲਮ ਹੈ? ਗਾਲਾਂ ਕੌਣ ਕੌਣ ਦਿੰਦੇ ਆ? ਜਿਨ੍ਹਾਂ ਦੀਆਂ ਕੁਰਸੀਆਂ ਖੋਹੀਆਂ ਨੇ, ਬਾਜਵਾ, ਸਿੱਧੂ, ਇੱਕ ਸੁਖਬੀਰ, ਇੱਕ ਮਜੀਠੀਆ, ਚਾਰ ਪੰਜ ਪੰਜ ਗਾਲਾਂ ਦਿੰਦੇ ਆ। ਕੀ ਗੱਲ ਜੀ? ਇਹਨਾਂ ਨੂੰ ਕੀ ਕਹਿਤਾ ਮੈਂ? ਕੋਈ ਵੱਟ ਦਾ ਰੌਲਾ ਮੇਰਾ ਇਹਨਾਂ ਨਾਲ? ਮੇਰਾ ਕੋਈ ਚੱਕਰ ਹੈ ਇਹਨਾਂ ਨਾਲ? ਨਾ, ਇਹਨਾਂ ਨੂੰ ਤੁਸੀਂ ਹਰਾਤਾ। ਇਹਨਾਂ ਨੂੰ ਐ ਸੀ ਆਹ ਕੁਰਸੀਆਂ ਤੇ ਅਸੀਂ ਬਹਿੰਦੇ ਹੁੰਨੇ ਆ, ਆਹ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਪਰ ਇਹਨਾਂ ਨੂੰ ਦੁੱਖ ਇਹ ਹੈ ਕਿ ਪਿੰਡਾਂ 'ਚੋਂ ਆ ਕੇ ਮੈਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ, ਟੋਭਿਆਂ 'ਚ ਗੁੱਲੀ ਡੰਡਾ ਖੇਡਣ ਵਾਲੇ, ਸਾਈਕਲ ਦੀ ਅੱਧੀ ਕੈਂਚੀ, ਪੂਰੀ ਕੈਂਚੀ ਤੇ ਫਿਰ ਕਾਠੀ ਸਿੱਖ ਕੇ 10ਵੀਆਂ 12ਵੀਆਂ ਕਰਨ ਵਾਲੇ ਮੁੰਡੇ ਮੁੱਖ ਮੰਤਰੀਆਂ ਤੇ ਮੰਤਰੀਆਂ ਦੀਆਂ ਕੁਰਸੀਆਂ ਤੇ ਬਹਿ ਗਏ। ਆਹ ਦੁੱਖ ਆ ਬਸ ਇਹਨਾਂ ਨੂੰ, ਹੋਰ ਕੋਈ ਆਹ ਦੁੱਖ ਹੈ, ਹੋਰ ਕੋਈ ਦੁੱਖ ਨਹੀਂ ਹੈ। ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਕਹਿੰਦੇ ਜੀ ਆ ਗੋਇੰਦਵਾਲ ਵਾਲਾ, ਉਹ ਨਵਜੋਤ ਸਿੱਧੂ ਚੰਗਾ ਭਲਾ ਵਧੀਆ ਸਕੂਲਾਂ 'ਚ ਪੜ੍ਹਿਆ ਲਿਖਿਆ, ਕਹਿੰਦਾ 6000 ਕਰੋੜ ਦਾ ਕਰਜ਼ਾ ਇਹਦੇ ਨਾਲ ਹੀ ਆ ਗਿਆ। ਕਿੱਥੋਂ ਆ ਗਿਆ ਭਾਈ? ਚਲ ਗੱਲ ਕਰ ਸਾਡੇ ਨਾਲ। 1080 ਕਰੋੜ 'ਚ ਖਰੀਦਿਆ, 540 ਮੈਗਾਵਾਟ ਦਾ, 2 ਕਰੋੜ ਪਰ ਮੈਗਾਵਾਟ ਦਾ, ਦੁਨੀਆ ਦਾ, ਨਾਟ ਦੇਸ਼ ਦਾ, ਦੁਨੀਆ ਦਾ ਸਭ ਤੋਂ ਸਸਤਾ ਥਰਮਲ ਪਲਾਂਟ ਖਰੀਦਿਆ ਆਪਾਂ ਨੇ, ਦੁਨੀਆ ਦਾ। ਔਰ ਚੱਲਦਾ ਹੈ। ਜੇ ਅੱਜ ਲਾਉਣ ਲੱਗੀਏ, 4 ਸਾਲਾਂ ਨੂੰ ਨਵਾਂ ਲੱਗੂਗਾ 8.5 ਕਰੋੜ ਇੱਕ ਮੈਗਾਵਾਟ ਦਾ, ਯਾਨੀ ਕਿ 5500, 5000 ਤੋਂ 5500 ਕਰੋੜ ਦਾ ਪਊਗਾ 4 ਸਾਲਾਂ ਬਾਅਦ। ਕਿੱਥੇ?
Subscribe to One India channel and never miss an update.